ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਮਾਨਸਿਕ ਯੋਗਤਾ ਦਾ 134 ਨੰਬਰ ਟੈਸਟ ਭਾਗ 6/10 ਆ ਜਿਹੜਾ ਬੇਟਾ ਉਹ ਹੱਲ ਕਰਦੇ ਪਏ ਆ। 60 ਸਵਾਲ ਆਪਾਂ ਕਰ ਚੁੱਕੇ ਆ। ਹੁਣ ਬੇਟਾ ਆਪਾਂ 61 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ, ਠੀਕ ਹੈ। ਇਹਦੇ ਇਸ ਤਰ੍ਹਾਂ ਦੇ ਸਵਾਲ ਆ ਜਿਹੜੇ ਬੇਟਾ 21 ਤੋਂ ਲੈ ਕੇ 24 ਤੱਕ, 21, 22, 23 ਤੇ 24 ਨੰਬਰ ਸਵਾਲ ਪੱਕੇ ਪੇਪਰ 'ਚ ਬਿਲਕੁਲ ਇਸੇ ਤਰ੍ਹਾਂ ਦੇ ਹੋਣਗੇ ਤੁਹਾਡੇ ਕੋਲੇ, ਠੀਕ ਹੈ। ਤਾਂ ਆ ਬੇਟਾ ਦੋ ਆਕ੍ਰਿਤੀ ਪੂਰੀ ਕਰਨੀ ਹੈ ਅਸੀਂ। ਆ ਦੇਖਣਾ ਕਿਹੜਾ ਕੱਟ ਪੀਸ ਇੱਥੇ ਆਊਗਾ, ਇੱਥੇ ਆ ਕੇ ਤੇ ਐਸ ਆਕ੍ਰਿਤੀ ਨੂੰ ਵਰਗਾਕਾਰ ਦੇ ਵਿੱਚ ਬਦਲ ਦਊਗਾ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਆਹ ਬੀ ਆਕ੍ਰਿਤੀ ਨੂੰ ਜਦੋਂ ਦੇਖੋ ਬੇਟਾ, ਆਹ ਉਸੇ ਤਰ੍ਹਾਂ ਕੱਟ ਇੱਥੇ ਲੱਗਦਾ, ਆਹ ਉੱਪਰ ਚਲਾ ਗਿਆ, ਇੱਥੋਂ ਥੋੜ੍ਹਾ ਜਿਹਾ ਪਲੇਨ ਹੋ ਕੇ ਆ ਨੋਬ ਇੰਜ ਚਲੀ ਗਈ। ਤਾਂ ਬੀ ਆਕ੍ਰਿਤੀ ਹੈ ਜਿਹੜੀ ਬੇਟਾ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ B1 ਨੂੰ ਅਸੀਂ as a right answer tick ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 62। ਸਵਾਲ ਨੰਬਰ 62 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਐਰੋ ਬਣੀ ਹੋਈ ਆ, ਇੱਥੇ ਦੇਖੋ ਕਿਹੜੀ ਐਰੋ ਆ ਜਿਹੜੀ ਪ੍ਰੋਪਰ ਫਿਕਸ ਹੋ ਜਾਊਗੀ। ਤਾਂ ਇਸ ਤਰ੍ਹਾਂ ਆਹ ਬੇਟਾ ਕੱਟ ਆਊਗਾ ਲੰਬਾ ਐਰੋ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਬੇਟਾ ਕੱਟ ਸਿਰਫ ਇੱਕੋ ਹੀ ਆਕ੍ਰਿਤੀ ਦੇ ਵਿੱਚ ਆਉਂਦਾ ਪਿਆ, A1 ਦੇ ਵਿੱਚ, ਠੀਕ ਹੈ ਬੇਟਾ। ਤਾਂ A1 ਆਕ੍ਰਿਤੀ ਜਦੋਂ ਇੱਥੇ ਲਾਵਾਂਗੇ ਤਾਂ ਇਹ ਪੂਰੀ ਪੂਰੀ ਫਿੱਟ ਹੋ ਜਾਊਗੀ ਇਹਦੇ ਵਿੱਚ, ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 63। ਸਵਾਲ ਨੰਬਰ 63 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆਹ ਬੇਟਾ ਆ ਇੱਕ ਵਰਗਾਕਾਰ ਆਕ੍ਰਿਤੀ ਚੋਂ ਕੱਟ ਲੱਗਿਆ ਹੋਇਆ ਆ। ਇੱਥੋਂ ਬੇਟਾ ਅਸੀਂ ਸੋਚ ਕੇ ਦੱਸਣਾ ਵੀ ਆਹ ਕਿਹੜੀ ਆਕ੍ਰਿਤੀ ਇੱਥੇ ਆ ਕੇ ਇਹਨੂੰ ਵਰਗ ਨੂੰ ਪੂਰਾ ਕਰ ਦਊਗੀ, ਠੀਕ ਹੈ। ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਸੀ ਆਕ੍ਰਿਤੀ ਦੇਖੋ ਬੇਟਾ ਉਹੀ ਕੱਟ ਹੈਗੇ ਆ, ਜਦੋਂ ਇਹਨੂੰ ਇੱਥੇ ਲਿਆ ਕੇ ਫਿਕਸ ਕਰਾਂਗੇ ਤਾਂ ਕੱਟ ਦੇ ਵਿੱਚ ਪੂਰੀ ਪੂਰੀ ਫਿਕਸ ਹੋ ਜਾਊਗੀ। ਤੁਸੀਂ ਬੇਟਾ ਦੂਜੀਆਂ ਵੀ ਕਰਕੇ ਦੇਖਿਓ ਆਪਣੇ ਦਿਮਾਗ ਦੇ ਵਿੱਚ ਹੀ, ਇਹ ਨਹੀਂ ਹੋਣਗੀਆਂ, ਸਿਰਫ ਸੀ ਆਕ੍ਰਿਤੀ ਹੀ ਇੱਥੇ ਫਿਕਸ ਹੋਊਗੀ, ਠੀਕ ਹੈ। ਤਾਂ ਇਹਦੇ ਨਾਲ ਤੁਹਾਡਾ ਦਿਮਾਗ ਚੱਲਣ ਲੱਗ ਪਊਗਾ, ਉੱਥੇ ਸੇਮ ਸਵਾਲ ਕਦੀ ਵੀ ਨਹੀਂ ਆਊਗਾ, ਤੁਹਾਨੂੰ ਸਵਾਲ ਬਦਲੇ ਹੋਏ ਹੀ ਆਉਣਗੇ, ਠੀਕ ਹੈ। ਤਾਂ ਇਸ ਕਰਕੇ ਬੇਟਾ C1 ਨੂੰ ਅਸੀਂ ਇਹ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਨ ਕਰਕੇ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 64। ਸਵਾਲ ਨੰਬਰ 64 ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਇੱਥੇ ਬੇਟਾ ਸਿੰਪਲ ਜਿਹੀ ਗੱਲ ਆ ਵੀ ਕਿਹੜੀ ਆਕ੍ਰਿਤੀ ਆ ਜਿਹੜੀ ਇਹਦੇ ਵਿੱਚ ਫਿਕਸ ਹੋਊਗੀ। ਇਹ ਤਾਂ ਬੇਟਾ ਸਪਸ਼ਟ ਹੀ ਦਿਖੀ ਜਾਂਦਾ ਵੀ ਆ B1 ਆਕ੍ਰਿਤੀ ਜਦੋਂ ਇੱਥੇ ਲਾਵਾਂਗੇ ਤਾਂ ਇਹ ਇਹਨੂੰ ਵਰਗਾਕਾਰ ਕਰ ਦਊਗੀ। ਤਾਂ B1 ਆਕ੍ਰਿਤੀ ਇੱਥੇ ਲਾ ਕੇ ਆਹ ਪੁਆਇੰਟ ਇੱਥੇ ਫਿਕਸ ਹੋ ਜਾਊਗਾ ਜਿੱਥੋਂ ਕੱਟ ਲੱਗਿਆ ਹੋਇਆ ਹੈਗਾ, ਤੇ ਸਾਰਾ ਵਰਗ ਬਣ ਜਾਊਗਾ। ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 65। ਸਵਾਲ ਨੰਬਰ 65 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆ ਬੇਟਾ ਆ ਨੌਬ ਆ, ਆ ਪੁਆਇੰਟ ਜੇ ਕਿਵੇਂ ਕਿਹੜੇ ਬਣਦੇ ਪਏ ਆ। ਸਿਰਫ ਬੇਟਾ ਆ ਵੀ ਇੱਕ ਗੱਲ ਸਪਸ਼ਟ ਹੀ ਹੁੰਦੀ ਪਈ ਆ ਵੀ ਇੱਥੇ ਬੇਟਾ ਆ B1 ਨਹੀਂ ਹੈਗੀ, ਇੱਕ ਨੌਬ ਬਣਦੀ ਪਈ ਆ, ਪੁਆਇੰਟ ਬਣਦਾ ਪਿਆ। ਤਾਂ B1 ਆਕ੍ਰਿਤੀ ਆ ਜਿਹੜੀ, ਜਦੋਂ ਇਹਨੂੰ ਇੱਥੇ ਫਿਕਸ ਕਰਾਂਗੇ ਪੂਰੀ ਪੂਰੀ ਆ ਜਾਊਗੀ। ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ 66। ਸਵਾਲ ਨੰਬਰ 66 ਨੂੰ ਧਿਆਨ ਦੇ ਨਾਲ ਬੇਟਾ ਅਸੀਂ ਜਦੋਂ ਆਬਜ਼ਰਵ ਕਰਦੇ ਹਾਂ, ਦੇਖੋ ਕਿਹੜੀ ਆਕ੍ਰਿਤੀ ਹੈ ਜਿਹੜੀ ਪੂਰੀ ਪੂਰੀ ਉੱਪਰਲੇ ਪਾਸੇ ਨੂੰ ਫਿਕਸ ਹੋਊਗੀ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ 66 ਨੂੰ, ਤਾਂ ਸਿਰਫ ਆ ਬੇਟਾ B ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ। ਇੱਥੇ ਲਿਆ ਕੇ ਜਦੋਂ ਫਿਕਸ ਕਰਾਂਗੇ ਤਾਂ ਇਹਨੂੰ ਪੂਰੀ ਤਰ੍ਹਾਂ ਨਾਲ ਕਵਰ ਕਰ ਲਊਗੀ। ਠੀਕ ਹੈ ਬੇਟਾ, ਤਾਂ B ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਬੇਟਾ ਆ ਗਿਆ 67 ਨੰਬਰ ਸਵਾਲ। 67 ਨੰਬਰ ਸਵਾਲ ਦੇ ਵਿੱਚ ਧਿਆਨ ਨਾਲ ਦੇਖੋ ਤੁਸੀਂ, ਆ ਬੇਟਾ ਆ ਆਕ੍ਰਿਤੀ ਬਣੀ ਆ, ਇਹਦੇ ਥੱਲੇ ਅਸੀਂ ਦੇਖਣਾ ਵੀ ਕਿਹੜੀ ਜਿਹੜੀ ਆਕ੍ਰਿਤੀ ਆ ਉਹ ਪੂਰੀ ਤਰ੍ਹਾਂ ਨਾਲ ਫਿੱਟ ਹੋਊਗੀ। ਇਹਦੇ ਵਿੱਚ ਬੇਟਾ ਕੋਈ ਵੀ ਦੋ ਰਾਏ ਨਹੀਂ ਬਣਦੀ ਪਈ, ਸਾਨੂੰ ਸਪਸ਼ਟ ਹੀ ਦਿਖ ਰਿਹਾ ਵੀ ਆ A1 ਆਕ੍ਰਿਤੀ ਹੈ ਜਿਹੜੀ ਇਹਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫਿੱਟ ਬੈਠੂਗੀ। ਠੀਕ ਹੈ ਬੇਟਾ, ਤਾਂ A1 ਆਕ੍ਰਿਤੀ ਅਸੀਂ ਇਹਦਾ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਸ ਟੈਸਟ ਦਾ ਲਾਸਟ ਸਵਾਲ, ਸਵਾਲ ਨੰਬਰ 68। ਸਵਾਲ ਨੰਬਰ 68 ਨੂੰ ਧਿਆਨ ਦੇ ਨਾਲ ਦੇਖੋ। ਤਾਂ ਬੇਟਾ ਆ ਜਿਹੜਾ ਹੈਗਾ ਇੱਧਰ ਨੂੰ ਆ ਬਣੀ ਹੋਈ ਹੈ ਨੌਬ, ਸੈਂਟਰ 'ਚ ਇੱਕ ਬਣੀ ਹੋਈ ਹੈ, ਤੇ ਅਸੀਂ ਜਦੋਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ ਆਹ ਦੋਵੇਂ ਗੁਲਾਈਆਂ ਜੀਆਂ ਲਗਭਗ ਬਰਾਬਰ ਆ। ਕੇਵਲ ਅਤੇ ਕੇਵਲ B ਆਕ੍ਰਿਤੀ ਹੈ ਜਿਹੜੀ ਜਦੋਂ ਚੁੱਕ ਕੇ ਇੱਥੇ ਲਾਵਾਂਗੇ ਤਾਂ ਇਹਨੂੰ ਵਰਗ ਦੀ ਸ਼ੇਪ ਦੇ ਵਿੱਚ ਬਦਲ ਦਊਗੀ। ਸੋ ਬੇਟਾ B1 ਨੂੰ ਅਸੀਂ as a right answer tick ਕਰ ਦਵਾਂਗੇ। ਤੇ ਇਹਦੇ ਨਾਲ ਹੀ ਬੇਟਾ ਸਾਡਾ ਇਹ 134 ਨੰਬਰ ਟੈਸਟ ਦੇ ਸਾਰੇ ਸਵਾਲ ਕੰਪਲੀਟ ਹੋ ਗਏ। ਇਹ ਟੌਪਿਕ ਵੀ 6/10 ਟੌਪਿਕ ਵੀ ਕੰਪਲੀਟ ਹੋ ਗਿਆ। ਅਗਲਾ ਟੌਪਿਕ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।